ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ, ਅ, ਵਧੀਆ ਐਕਸਪੀਰੀਅੰਸ, ਸਾਰੀ ਕਾਸਟ ਬਹੁਤ ਵਧੀਆ ਵਾ। ਮ, ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ।
ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਥੋੜ੍ਹੇ ਬਹੁਤੇ ਫਰੈਂਡ ਸੀਗੇ ਪਹਿਲਾਂ ਹੀ, ਗੱਲਬਾਤ ਹੁੰਦੀ ਸੀ ਕਾਰਜ ਭਾਜੀ ਉਹਨਾਂ ਥਰੂ, ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ, ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ।
ਹੂੰ
ਸੋ ਵਧੀਆ, ਮ- ਮਤਲਬ ਵਧੀਆ ਇਨਸਾਨ ਨੇ ਉਹ। ਇਹਦੇ ਵਿੱਚ ਨਿੱਕੀ ਨਿੱਕੀਆਂ ਚੀਜ਼ਾਂ, ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ, ਸ਼ਾਹਮੁਖੀ ਨੂੰ ਕੀਤਾ, ਇਹਦੇ ਡਾਇਲੋਗਸ ਬਹੁਤ ਵਧੀਆ ਲਿਖੇ ਆ। ਸੋ ਅ, ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬਣਦਾ ਵਾ ਕਿਉਂਕਿ ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਮਿਸੀਸਾਗਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਕੇ ਹਟੀ ਔਰ ਮੇਰੇ ਨਾਲ ਬਾਈ ਗੁਰਸ਼ਬਦ। ਸੋ ਬਾਈ ਜੀ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਰੇਵਾਲ ਸਾਹਿਬ, ਧੰਨਵਾਦ ਜੀ।
ਹਾਂਜੀ ਬਾਈ ਜੀ, ਕਿਵੇਂ ਰਿਹਾ ਫਿਰ ਸਫ਼ਰ? ਅੱਜ ਕਹਿੰਦੇ ਹੁੰਦੇ ਆ ਥੋੜ੍ਹੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀ ਆ, ਕੀ ਕਹਿਣਾ ਚਾਹੋਗੇ?
ਬਹੁਤ ਅ, ਵਧੀਆ ਰਿਹਾ ਸਫ਼ਰ ਕਿਉਂਕਿ ਅ, ਫਿਲਮ 'ਤੇ ਅ, ਸਾਨੂੰ ਤਕਰੀਬਨ ਡੇਢ ਸਾਲ ਹੋ ਗਿਆ ਵਾ, ਸਾਲ ਤੇ ਇਹਨੂੰ ਸ਼ੂਟ ਕੀਤੇ ਨੂੰ ਹੋ ਗਿਆ। ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ, ਅ, ਵਧੀਆ ਐਕਸਪੀਰੀਅੰਸ, ਸਾਰੀ ਕਾਸਟ ਬਹੁਤ ਵਧੀਆ ਵਾ। ਮ, ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ, ਐਂਡ ਡਾਇਰੈਕਟਰ ਰਾਜੀਵ ਭਾਜੀ, ਈਸ਼ਾ ਤਲਵਾਰ, ਸਾਰੀ ਜਿੰਨੀ ਵੀ ਕਾਸਟ ਹੈ ਸਾਡੀ, ਹਰਦੀਪ ਭਾਜੀ, ਹਰਦੀਪ ਗਿੱਲ, ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ 'ਚ ਕੰਮ ਕੀਤਾ। ਸੋ ਸਾਰੀ ਫਿਲਮ 'ਚ ਬ- ਸਾਰੀ ਫਿਲਮ 'ਤੇ ਬਹੁਤ ਜ਼ੋਰ ਲੱਗਾ ਸਾਡਾ, ਬਹੁਤ ਮਿਹਨਤ ਨਾਲ ਬਣੀ ਆ। ਸੋ ਕਹਾਣੀ ਨੂੰ ਵੀ ਅਸੀਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ। ਇਹਦਾ ਮਿਊਜ਼ਿਕ ਜਤਿੰਦਰ ਸ਼ਾਹ ਜੀ ਨੇ ਕੀਤਾ, ਭਾਜੀ ਨੇ। ਸੋ ਉਹ ਉਹਨਾਂ ਮਿਊਜ਼ਿਕ ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ 'ਚ ਵੀ ਕੀਤਾ, ਬਹੁਤ ਹੀ ਮਤਲਬ ਲਾਈਕ ਸੂਦਿੰਗ ਮਿਊਜ਼ਿਕ ਆ, ਕੋਈ ਇੱਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ। ਸੋ ਕਹਾਣੀ ਬਹੁਤ ਵਧੀਆ ਵਾ। ਸੋ ਪਲੀਜ਼ ਚਾਰ ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ।
ਜੇ ਆਪਾਂ ਗੱਲ ਕੀਤੀ ਜਾਵੇ, ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹੂੰ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅ, ਅਸੀਂ ਮਤਲਬ ਪਹਿਲਾਂ ਵੀ ਦੱਸਿਆ ਕਿ ਅਸੀਂ ਪਹਿਲਾਂ ਵੀ ਥੋੜ੍ਹੇ ਬਹੁਤੇ ਥੋੜ੍ਹੇ ਬਹੁਤੇ ਫਰੈਂਡ ਸੀਗੇ ਪਹਿਲਾਂ ਹੀ, ਗੱਲਬਾਤ ਹੁੰਦੀ ਸੀ ਕਾਰਜ ਭਾਜੀ ਉਹਨਾਂ ਥਰੂ, ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਹਾਂ, ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ।
ਹੂੰ ਹੂੰ
ਸੋ ਵਧੀਆ, ਮ- ਮਤਲਬ ਵਧੀਆ ਇਨਸਾਨ ਨੇ ਉਹ। ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਅਸੀਂ ਇਕੱਠਿਆਂ ਕੀਤੀ ਆ। ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਅਸੀਂ ਕਹਿੰਦੇ ਹੁਣ ਫਿਲਮਾਂ ਦਾ ਸਿਲਸਿਲਾ ਚੱਲਦਾ ਰਹੇ। ਅਸੀਂ ਟੀਮ ਵਰਕ ਕੀਤਾ। ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਗੁਰੂ ਵੀਰ ਨਾਲ।
ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ, ਬੜੀਆਂ ਫਿਲਮਾਂ 'ਚ ਕੰਮ ਕੀਤਾ, ਰੀਅਲ ਸਟੋਰੀਆਂ ਦੇ ਵਿੱਚ। ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ, ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਨੂੰ ਮਿਲੇ, ਲੋਕਾਂ ਦੇ ਦਿਮਾਗ 'ਚ ਇਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ, ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮਨ 'ਚ ਘੜਿਆ ਹੁੰਦਾ ਵਾ, ਕੀ ਕਹਿਣਾ ਚਾਹੋ?
ਵੇਖੋ, ਜ਼ਿੰਦਗੀ 'ਚ ਹਰ ਚੀਜ਼ ਰਿਪੀਟ 'ਤੇ ਲੱਗੀ ਹੋਈ ਆ, ਆਪਾਂ ਵੀ ਲੱਗੇ ਹੋਏ ਆ।
ਸੌਰੀ, ਵੇਖੋ, ਜ਼ਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੇ ਹੋਏ, ਆਪਾਂ ਵੀ ਲੱਗੇ ਹੋਏ ਹਾਂ। ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਹੈ ਕਿ ਇਹਦੀ ਜਿਹੜੀ ਅ, ਇਹਦੇ ਵਿੱਚ ਨਿੱਕੀ ਨਿੱਕੀਆਂ ਚੀਜ਼ਾਂ, ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ, ਸ਼ਾਹਮੁਖੀ ਨੂੰ ਕੀਤਾ, ਇਹਦੇ ਡਾਇਲੋਗਸ ਬਹੁਤ ਵਧੀਆ ਲਿਖੇ ਆ। ਸੋ ਅ, ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬਣਦਾ ਵਾ ਕਿਉਂਕਿ ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ। ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਦੇਰ ਪਿੱਛੋਂ ਆ ਰਹੀ ਆ। ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ, ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰ ਓਵਰ ਇਹਦੇ ਵਿੱਚ ਮੈਸੇਜ ਵੀ ਆ। ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੂਗਾ, ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ।
Thank you ਬਾਈ ਜੀ।
ਧੰਨਵਾਦ ਜੀ, ਧੰਨਵਾਦ।